ਸ਼ਬਦ ਗੁਰੂ ਜੁਗੋ ਜੁਗ ਅਟਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਸਾਧ ਸੰਗਤ ਜੀਓ। ਆਓ ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਤੀਆਂ ਲੈ ਜਾਓ ਜੀ ਰਾਏ ਭੋਏ ਦੀ ਤਲਵੰਡੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਦਸ ਸਾਲ ਪਹਿਲਾਂ ਨਾਮ ਆਇਆ ਜੀ ਭਾਈ ਬਦਰਾ ਜੀ। ਇਹਨਾਂ ਦੇ ਘਰੋਂ ਬੀਬੀ ਲੱਖੋ ਜੀ। ਚੌਦਾਂ ਸੌ ਉਨਾਹਠ ਦੇ ਵਿੱਚ ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਨਾਮ ਰੱਖਿਆ ਦਾਨਾ। ਹੁਣ ਪਿਤਾ ਜੀ ਵੀ ਸੁਰ ਦਾ ਗਿਆਨ ਰੱਖਦੇ ਨੇ, ਹੈਨ ਮਿਰਾਸੀ, ਲੋਕਾਂ ਦੇ ਘਰ ਗਾਉਂਦੇ ਨੇ, ਵਜਾਉਂਦੇ ਨੇ। ਜੋ ਲੋਕ ਇਹਨਾਂ ਨੂੰ ਮਾਇਆ ਦਿੰਦੇ ਨੇ ਉਹਦੇ ਨਾਲ ਗੁਜ਼ਾਰਾ ਹੁੰਦਾ ਹੈ। ਤੇ ਬੀਬੀ ਲੱਖੋ ਜੀ ਵੀ ਲੋਕਾਂ ਦੇ ਘਰ ਕੰਮ ਕਰਦੇ ਨੇ, ਭਾਵ ਮਿਹਨਤ ਕਰਦੇ ਨੇ, ਘਰ ਦਾ ਗੁਜ਼ਾਰਾ ਹੋ ਰਿਹਾ ਹੈ। ਹੁਣ ਇਹ ਦਾਨਾ ਜੀ ਆਪਣੇ ਪਿਤਾ ਦੇ ਕੋਲੋਂ ਸੁਰ ਤਾਲ ਦਾ ਗਿਆਨ ਸਿੱਖਦੇ ਨੇ। ਇਹ ਵੀ ਵਧੀਆ ਗਵਈਏ ਬਣ ਗਏ। ਇਧਰੋਂ ਚੌਦਾਂ ਸੌ ਉਣਹੱਤਰ ਦੇ ਵਿੱਚ ਰਾਏ ਭੋਜੀ ਤਲਵੰਡੀ ਸਤਿਗੁਰੂ ਜੀ ਦਾ ਪ੍ਰਕਾਸ਼ ਹੁੰਦਾ ਹੈ। ਸਮਾਂ ਬੀਤਦਾ ਹੈ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਇੱਕ ਦਰਖਤ ਥੱਲੇ ਬੈਠੇ ਹੁੰਦੇ ਨੇ ਤੇ ਭਾਈ ਮਰਦਾਨਾ ਜੀ ਨਾ ਕੁਝ ਗਾ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੰਨਾਂ 'ਚ ਇਹ ਆਵਾਜ਼ ਪੈਂਦੀ ਹੈ, ਕਹਿੰਦੇ ਬੜਾ ਸੁਰ ਦੇ ਵਿੱਚ ਗਾ ਰਿਹਾ ਕੋਈ। ਗੁਰੂ ਨਾਨਕ ਪਾਤਸ਼ਾਹ ਆਪ ਚੱਲ ਕੇ ਜਾਂਦੇ ਨੇ, ਕਹਿੰਦੇ ਤੁਸੀਂ ਬੜੇ ਸੁਰ ਵਿੱਚ ਗਾ ਰਹੇ ਹੋ, ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ? ਉਸ ਵੇਲੇ ਜੋ ਭਾਈ ਮਰਦਾਨਾ ਜੀ ਦਾ ਪਹਿਲਾ ਨਾਮ ਦਾਨਾ, ਕਹਿੰਦਾ ਜੀ ਮੈਂ ਮਰਾਸੀਆਂ ਦਾ ਮੁੰਡਾ, ਮੇਰੀ ਅੰਮੀ ਨੇ ਮੇਰੇ ਅੱਬੂ ਨੇ ਨਾਮ ਰੱਖਿਆ ਦਾਨਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਨੂੰ ਸੁਰ ਦਾ ਗਿਆਨ ਹੈ, ਤੁਸੀਂ ਗੀਤ ਬੋਲਦੇ ਹੋ, ਮੇਰਾ ਸਾਥ ਦਿਓ, ਅਸੀਂ ਇਹ ਰਾਗ ਦੇ ਵਿੱਚ ਨਾ ਸ਼ਬਦ ਨੂੰ ਮਿਲਾ ਕੇ ਗਾਈਏ ਤੇ ਦੀਨ ਤੇ ਦੁਨੀਆ ਤੁਹਾਡੇ ਦੋਨੋਂ ਸਵਾਰੇ ਜਾਣਗੇ। ਭਾਈ ਮਰਦਾਨਾ ਜੀ ਆਖਣ ਲੱਗੇ, ਮੇਰੇ ਕੁਟੰਬ ਦਾ ਕੀ ਬਣੇਗਾ? ਹੇ ਬਾਬਾ, ਜੇ ਤੇਰੇ ਨਾਲ ਮੈਂ ਖੁਦਾ ਦੀ ਸਿਫਤ ਕਰਨੀ ਸ਼ੁਰੂ ਕਰ ਦਿੱਤੀ, ਮੇਰੇ ਕੁਟੰਬ ਦਾ ਭਾਵ ਪਰਿਵਾਰ ਦਾ ਕੀ ਬਣੇਗਾ? ਉਹ ਤਾਂ ਭੁੱਖਾ ਮਰ ਜਾਵੇਗਾ। ਤੇ ਗੁਰੂ ਨਾਨਕ ਜੀ ਕਹਿੰਦੇ ਤੂੰ ਪਰਿਵਾਰ ਦੀ ਚਿੰਤਾ ਨਾ ਕਰ, ਜਿਸ ਪਰਮੇਸ਼ਰ ਨੇ ਪਰਿਵਾਰ ਨੂੰ ਪੈਦਾ ਕੀਤਾ ਹੈ, ਤੇਰੇ ਪਰਿਵਾਰ ਦੀ ਚਿੰਤਾ ਫਿਰ ਉਸ ਪਰਮੇਸ਼ਰ ਵਾਹਿਗੁਰੂ ਜੀ ਨੂੰ ਹੋਵੇਗੀ। ਸਤ ਸੰਗੀਓ, ਇਧਰੋਂ ਜਦੋਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕੁਰਮਾਈ ਹੁੰਦੀ ਹੈ ਨਾ, ਸਤਿਗੁਰੂ ਜੀ ਨੂੰ ਬੜਾ ਸੋਹਣਾ ਚੋਲਾ ਪਵਾਇਆ ਜਾਂਦਾ ਹੈ ਤੇ ਸ਼ਾਮ ਦਾ ਵੇਲਾ ਹੁੰਦਾ ਹੈ। ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ ਅੱਜ ਤੁਸੀਂ ਬੜੇ ਸੋਹਣੇ ਲੱਗਦੇ ਹੋ, ਤੁਹਾਨੂੰ ਇਹ ਚੋਲਾ ਬੜਾ ਫੱਬਦਾ ਪਿਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਕਹਿੰਦੇ ਮਰਦਾਨਾ ਜੀ ਤੁਹਾਨੂੰ ਇਹ ਚੋਲਾ ਵਧੀਆ ਲੱਗਦਾ? ਸਤਿਗੁਰੂ ਬਹੁਤ ਵਧੀਆ ਲੱਗਦਾ ਪਿਆ, ਤੁਹਾਡੇ ਤੇ ਬੜਾ ਫੱਬਦਾ ਪਿਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਪਤਾ ਕੀ ਕੀਤਾ? ਵੇਖੋ ਸਿੱਖ ਤੇ ਗੁਰੂ ਦਾ ਪਿਆਰ ਕਿਹੋ ਜਿਹਾ ਹੁੰਦਾ ਹੈ। ਗੁਰੂ ਨਾਨਕ ਜੀ ਨੇ ਚੋਲਾ ਉਤਾਰਿਆ, ਆਪ ਦੂਸਰਾ ਚੋਲਾ ਪਾ ਲਿਆ ਤੇ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ, ਭਾਈ ਮਰਦਾਨਾ ਜੀ ਇਹ ਚੋਲਾ ਤੁਸੀਂ ਪਾ ਲਓ ਹੁਣ। ਭਾਈ ਮਰਦਾਨਾ ਜੀ ਨੇ ਉਹ ਚੋਲਾ ਪਾਇਆ ਤੇ ਭਾਈ ਮਰਦਾਨਾ ਜੀ ਨੂੰ ਵੀ ਚੋਲਾ ਬੜਾ ਫੱਬਿਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਤੁਸੀਂ ਵੀ ਬੜੇ ਸੋਹਣੇ ਲੱਗਦੇ ਪਏ ਜੇ ਹੁਣ।
ਤੇ ਗੁਰੂ ਨਾਨਕ ਜੀ ਕਹਿੰਦੇ, ਮਰਦਾਨਾ ਜੀ ਇਹ ਚੋਲਾ ਕਿਹਦਾ ਹੈ? ਸਤਿਗੁਰੂ ਇਹ ਚੋਲਾ ਤੁਹਾਡਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਇੱਕ ਗੱਲ ਯਾਦ ਰੱਖਿਓ, ਇੱਕ ਗੱਲ ਯਾਦ ਰੱਖਿਓ ਭਾਈ ਮਰਦਾਨਾ ਜੀ, ਅੱਜ ਤੁਸੀਂ ਸਾਡਾ ਚੋਲਾ ਪਾਇਆ ਹੈ, ਹੁਣ ਅੱਜ ਤੋਂ ਬਾਅਦ ਉਸ ਕਰਤਾਰ ਤੋਂ ਇਲਾਵਾ ਕਿਸੇ ਅੱਗੇ ਝੋਲੀ ਨਹੀਂ ਅੱਡਣੀ। ਭਾਈ ਮਰਦਾਨਾ ਜੀ, ਅੱਜ ਤੁਸੀਂ ਸਾਡਾ ਚੋਲਾ ਪਾ ਲਿਆ ਹੈ, ਅੱਜ ਤੋਂ ਬਾਅਦ ਉਸ ਨਿਰੰਕਾਰ ਕਰਤਾਰ ਤੋਂ ਇਲਾਵਾ ਕਿਸੇ ਅੱਗੇ ਝੋਲੀ ਨਹੀਂ ਅੱਡਣੀ। ਸਤਸੰਗੀਓ, ਗੁਰੂ ਨਾਨਕ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਰਤਾਈਆਂ। ਜਿਸ ਵੇਲੇ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਦੇ ਨਾਲ ਚੱਲੇ ਨਾ, ਜਦੋਂ ਗੁਰੂ ਨਾਨਕ ਜੀ ਪਤਾ ਕੀ ਕਹਿੰਦੇ? ਕਹਿੰਦੇ ਭਾਈ ਮਰਦਾਨਾ ਜੀ, ਹੁਣ ਤੁਸੀਂ ਮੇਰੇ ਭਾਈ ਹੋ, ਮੇਰੇ ਸਾਥੀ ਹੋ। ਵੇਖੋ ਬਾਬਾ ਕਿਵੇਂ ਮਾਨ ਦਿੰਦਾ ਹੈ। ਜਿਨ੍ਹਾਂ ਲੋਕ ਕਹਿੰਦੇ ਸਨ ਇਹ ਨੀਵੇਂ ਨੇ, ਇਹ ਸ਼ੂਦਰ ਨੇ, ਬਾਬੇ ਨੇ ਗੁਰਮੁਖੋ ਆਪਣੇ ਗਲ ਦੇ ਨਾਲ ਲਾਇਆ, ਆਪਣਾ ਸਾਥੀ ਬਣਾਇਆ, ਆਪਣਾ ਭਾਈ ਬਣਾਇਆ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਵਿੱਚ ਚੱਲੇ ਨਾ, ਆਖਣ ਲੱਗੇ ਮਰਦਾਨਾ ਜੀ ਹੁਣ ਤੁਸੀਂ ਮੇਰੇ ਭਾਈ ਹੋ, ਮੇਰੇ ਸਾਥੀ ਹੋ, ਅੱਜ ਤੋਂ ਬਾਅਦ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਭਾਵ ਕੇਸਾਂ ਨੂੰ ਕਟਾਉਣਾ ਨਹੀਂ। ਦੂਸਰਾ, ਪਿਛਲ ਰਾਤ ਜਾ ਕੇ ਨਾਮ ਦਾ ਅਭਿਆਸ ਕਰਨਾ ਹੈ, ਨਾਮ ਦਾ ਅਭਿਆਸ, ਸ਼ਬਦ ਦਾ ਅਭਿਆਸ ਕਰਨਾ ਹੈ। ਆਓ ਗੁਰਮੁਖ, ਮੇਰੀ ਵੀ ਭਾਵਨਾ ਬਣੀ, ਇੱਕ ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ, ਭਾਈ ਮਰਦਾਨਾ ਜੀ ਦੇ ਪਿਆਰ ਦੇ ਵਿੱਚ। ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਅੱਜ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਆਓ ਦੋ ਕੁ ਮਿੰਟ ਪੜ੍ਹੀਏ ਜੀ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ, ਸੇਵਾ ਲੈਣਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਧੰਨ ਗੁਰੂ ਨਾਨਕ ਜੀ, ਸਾਰੀ ਸੰਗਤ ਤੇ ਕਿਰਪਾ ਕਰ ਦਿਓ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦੂਸਰਾ ਬਚਨ ਕੀਤਾ ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ, ਪਿਛਲ ਰਾਤ ਜਾ ਕੇ ਨਾਮ ਦਾ ਅਭਿਆਸ ਕਰਨਾ ਹੈ, ਸ਼ਬਦ ਦੀ ਕਮਾਈ ਕਰਨੀ ਹੈ। ਤਾਂ ਅਗਲਾ ਬਚਨ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ, ਭਾਈ ਮਰਦਾਨਾ ਜੀ ਆਏ ਗਏ ਅਤਿਥੀ ਦੀ, ਗੁਰਮੁਖਾਂ ਦੀ ਹੱਥੀਂ ਸੇਵਾ ਕਰਨੀ ਹੈ। ਆਹਾ। ਸਤਸੰਗੀਓ, ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਫਿਰ ਭਾਈ ਮਰਦਾਨਾ ਜੀ ਨੂੰ ਲੈ ਕੇ ਉਦਾਸੀਆਂ ਤੇ ਚੱਲੇ ਨਾ, ਜਦੋਂ ਇਧਰੋਂ ਜੋ ਸੱਚੇ ਸੌਦੇ ਦਾ ਹਿਸਾਬ ਸਾਰਾ ਦੇ ਦਿੱਤਾ, ਨੌਕਰੀ ਛੱਡਤੀ, ਆਖਿਆ ਹੁਣ ਉਸ ਅਕਾਲ ਪੁਰਖ ਦੀ ਨੌਕਰੀ ਕਰਨੀ ਹੈ, ਉਸ ਵਾਹਿਗੁਰੂ ਦੀ ਨੌਕਰੀ ਕਰਨੀ ਹੈ ਹੁਣ। ਭਾਗਾਂ ਵਾਲਿਓ, ਫਿਰ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਜੀ ਨੇ ਬਾਬਾ ਫਿਰੰਦੇ ਦੇ ਕੋਲ ਭੇਜਿਆ। ਜਾਓ ਮਰਦਾਨਾ ਜੀ, ਬੇਬੇ ਕੋਲੋਂ ਪੈਸੇ ਲੈ ਲਓ ਤੇ ਉੱਥੋਂ ਭਾਈ ਫਿਰੰਦੇ ਦੇ ਕੋਲੋਂ ਰਬਾਬ ਲੈ ਕੇ ਆਓ। ਭਾਈ ਮਰਦਾਨਾ ਜੀ ਬੇਬੇ ਨਾਨਕੀ ਦੇ ਕੋਲ ਗਏ। ਗੁਰੂ ਨਾਨਕ ਜੀ ਕਹਿੰਦੇ ਨੇ ਕਿ ਬੇਬੇ ਕੋਲੋਂ ਪੈਸੇ ਲੈ ਲਓ ਤੇ ਰਬਾਬ ਲੈ ਕੇ ਆਓ। ਬੇਬੇ ਨਾਨਕੀ ਬੜੇ ਖੁਸ਼ ਹੋਏ, ਸ਼ੁਕਰ ਆ ਮੇਰੇ ਵੀਰ ਨੇ ਇਹ ਰਬਾਬ ਦੀ ਸੇਵਾ ਮੇਰੀ ਝੋਲੀ 'ਚ ਪਾਈ, ਸ਼ੁਕਰ ਆ। ਸਤਸੰਗੀਓ, ਬੇਬੇ ਨਾਨਕੀ ਨੇ ਖੁਸ਼ ਹੋ ਕੇ ਭਾਈ ਮਰਦਾਨਾ ਜੀ ਨੂੰ ਮਾਇਆ ਦਿੱਤੀ, ਪੈਸੇ ਦਿੱਤੇ। ਸਤਸੰਗੀਓ, ਜਦੋਂ ਬਾਬੇ ਫਿਰੰਦੇ ਦੇ ਕੋਲ ਭਾਈ ਮਰਦਾਨਾ ਜੀ ਗਏ, ਉਹ ਪਹਿਲਾਂ ਉਡੀਕਦਾ ਪਿਆ ਸੀ, ਰਬਾਬ ਦਿੱਤੀ। ਭਾਈ ਮਰਦਾਨਾ ਜੀ ਆਖਣ ਲੱਗੇ ਵੀ ਇਹਦੀ ਭੇਟਾ ਕੀ ਹੈ? ਤੇ ਉਸ ਵੇਲੇ ਸਤਸੰਗੀਓ ਭਾਈ ਫਿਰੰਦਾ ਜੀ ਆਖਣ ਲੱਗੇ, ਭਾਈ ਮਰਦਾਨਾ ਜੀ ਇਹਦੀ ਕੋਈ ਭੇਟਾ ਨਹੀਂ। ਤੇ ਭਾਈ ਮਰਦਾਨਾ ਜੀ ਸੋਚਦੇ ਸ਼ਾਇਦ ਕੀਮਤ ਜ਼ਿਆਦੀ ਹੋਵੇ, ਮੇਰੇ ਕੋਲ ਮਾਇਆ ਘੱਟ, ਤਦੇ ਕਿਹਾ ਇਹਦੀ ਕੋਈ ਭੇਟਾ ਨਹੀਂ। ਕਹਿੰਦੇ ਦੱਸੋ ਜੀ, ਇਹ ਗੁਰੂ ਨਾਨਕ ਜੀ ਨੇ ਭੇਜਿਆ, ਕਿੰਨੀ ਭੇਟਾ ਇਹਦੀ? ਤੇ ਉਸ ਵੇਲੇ ਭਾਈ ਫਿਰੰਦਾ ਜੀ ਨੇ ਦੋਵੇਂ ਹੱਥ ਜੋੜਦੇ ਆਖਿਆ, ਫਿਰ ਮਰਦਾਨਾ ਜੀ ਇਹਦੀ ਭੇਟਾ ਇਹੋ ਹੀ ਹੈ, ਇਹਦੀ ਭੇਟਾ ਇਹੋ ਹੀ ਹੈ ਕਿ ਇਹ ਰਬਾਬ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਨਾਲ ਵਜਾਉਣੀ ਹੈ, ਗੁਰੂ ਨਾਨਕ ਤੋਂ ਇਲਾਵਾ ਕਿਸੇ ਬੰਦੇ ਦੀ ਖੁਸ਼ਾਮਦ ਨਹੀਂ ਕਰਨੀ ਇਹ ਰਬਾਬ ਦੇ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਵ ਇਸ ਰਬਾਬ ਦੇ ਨਾਲ ਕੇਵਲ ਤੇ ਕੇਵਲ ਪਰਮੇਸ਼ਰ ਦੀ ਸਿਫਤ ਕਰਨੀ ਹੈ, ਉਸ ਨਿਰੰਕਾਰ ਦੀ ਸਿਫਤ ਕਰਨੀ ਹੈ, ਕਿਸੇ ਬੰਦੇ ਦੀ ਖੁਸ਼ਾਮਦ ਨਹੀਂ ਕਰਨੀ ਇਹ ਰਬਾਬ ਦੇ ਨਾਲ। ਆਹਾ। ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਉਦਾਸੀਆਂ ਵਾਲੇ ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਤਕਰੀਬਨ ਪੰਜ ਦਹਾਕੇ ਤੋਂ ਵੱਧ ਸਮਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਨੇ ਬਤੀਤ ਕੀਤਾ, ਪੰਜ ਦਹਾਕੇ ਤੋਂ ਵੱਧ। ਮਾਤਾ ਜੀ ਨੇ ਜਨਮ ਦਿੱਤਾ ਹੈ, ਘਰ 'ਚ ਪਿਤਾ ਜੀ ਵੀ ਨੇ, ਸਤਿਗੁਰ ਦੇ ਮਹਿਲ ਮਾਤਾ ਸੁਲੱਖਣੀ ਜੀ ਵੀ ਨੇ, ਬੇਬੇ ਨਾਨਕੀ ਜੀ ਵੀ ਨੇ, ਪਰ ਕਿਸੇ ਨੇ ਗੁਰਮੁਖੋ ਇੰਨਾ ਸਮਾਂ ਨਹੀਂ ਗੁਰੂ ਨਾਨਕ ਪਾਤਸ਼ਾਹ ਨਾਲ ਬਤੀਤ ਕੀਤਾ ਜਿੰਨਾ ਭਾਈ ਮਰਦਾਨਾ ਜੀ ਨੇ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਬੜਾ ਲਾਡ ਕਰਦੇ ਸਨ, ਬੜਾ ਪਿਆਰ ਕਰਦੇ ਸਨ ਭਾਈ ਮਰਦਾਨਾ ਜੀ ਨਾਲ, ਤੇ ਭਾਈ ਮਰਦਾਨਾ ਜੀ ਬੜਾ ਲਾਡ ਕਰਦੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਬਗਦਾਦ ਜਾ ਰਹੇ ਨੇ ਨਾ, ਅੱਗੇ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਪਿੱਛੇ ਪਿੱਛੇ ਭਾਈ ਮਰਦਾਨਾ ਜੀ। ਤੇ ਭਾਈ ਮਰਦਾਨਾ ਜੀ ਦੇ ਅੰਦਰ ਪਤਾ ਨਹੀਂ ਕੀ ਲਾਡ ਆਇਆ, ਤੇ ਬਾਬੇ ਦਾ ਚੋਲਾ ਫੜ ਲਿਆ ਪਿੱਛੋਂ, ਤੇ ਗੁਰੂ ਨਾਨਕ ਪਾਤਸ਼ਾਹ ਖਲੋ ਗਏ। ਕਹਿੰਦੇ ਭਾਈ ਮਰਦਾਨਾ ਜੀ ਚੋਲਾ ਕਿਉਂ ਫੜ ਲਿਆ ਜੇ, ਕੀ ਗੱਲ? ਹੱਥ ਜੋੜ ਲਏ। ਕਹਿੰਦੇ ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬਹੁਤਾ ਅੰਤਰ ਨਹੀਂ। ਆਹਾ, ਕੀ ਆਖਿਆ ਬੋਲੋ? ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬਹੁਤਾ ਅੰਤਰ ਨਹੀਂ। ਬਾਬਾ ਤੈ ਖੁਦਾ ਕਾ ਡੂਮ ਹਉ ਤੇਰਾ ਡੂਮ। ਬਾਬਾ ਤੇਰਾ ਕਹਾ ਖੁਦਾ ਕਰਤਾ ਹੈ, ਮੇਰਾ ਕਹਾ ਤੂੰ ਕਰਤਾ ਹੈ। ਬਾਬਾ ਤੈ ਖੁਦਾ ਕੋ ਦੇਖਿਆ ਹਉ ਤੁਧਨੋਂ ਦੇਖਿਆ। ਵੇਖੋ ਕਿੱਡਾ ਪਿਆਰ।
ਕਿੱਡਾ ਲਾਡ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਕਹਿਣਾ ਕੀ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ। ਤੈਂ ਖੁਦਾ ਨੂੰ ਦੇਖਿਆ, ਹਉ ਤੁਧ ਨੂੰ ਦੇਖਿਆ। ਤੈਂ ਖੁਦਾ ਨੂੰ ਪਾਇਆ, ਹਉ ਤੁਧ ਨੂੰ ਪਾਇਆ। ਤੇਰਾ ਕਹਾ ਖੁਦਾ ਕਰਤਾ ਹੈ, ਮੇਰਾ ਕਹਾ ਤੂੰ ਕਰਤਾ ਹੈ। ਬਾਬਾ ਇੱਕ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ, ਕਦੀ ਵਿਛੋੜਾ ਨਾ ਪਾਇਓ, ਕਦੀ ਵਿਛੋੜਾ ਨਾ ਪਾਇਓ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਤੁਸੀਂ ਮੇਰੇ ਭਾਈ ਹੋ, ਤੁਸੀਂ ਮੇਰੇ ਮਿੱਤਰ ਹੋ, ਤੁਸੀਂ ਮੇਰੇ ਸਾਥੀ ਹੋ। ਭਾਈ ਮਰਦਾਨਾ ਜੀ ਜਿੱਥੇ ਮੇਰਾ ਵਾਸਾ ਹੋਵੇਗਾ ਉੱਥੇ ਹੀ ਤੁਹਾਡਾ ਵਾਸਾ ਹੋਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਅਖੀਰਲੀ ਗੱਲ ਕਹਿ ਕੇ ਸਮਾਪਤੀ ਕਰਾਂ ਜੀ। ਜਿਸ ਵੇਲੇ ਭਾਈ ਮਰਦਾਨਾ ਜੀ ਦਾ ਅਖੀਰਲਾ ਸਮਾਂ ਆਇਆ ਨਾ, ਫਿਰ ਕਿ ਸਮਾਂ ਪੂਰਾ ਸੂਰਾ ਹੁੰਦਾ ਹੈ ਗੁਰਮੁਖੋ। ਕਈ ਕਹਿੰਦੇ ਕੁਰਮ ਦਰਿਆ ਦੇ ਕੰਢੇ, ਕਈ ਵਿਦਵਾਨ ਲਿਖਦੇ ਨੇ। ਹੁਣ ਕੁਝ ਲਿਖਦੇ ਨੇ ਕਰਤਾਰਪੁਰ ਸਾਹਿਬ, ਕਿ ਪੰਦਰਾਂ ਸੌ ਚੌਂਤੀ ਦੇ ਵਿੱਚ ਭਾਈ ਮਰਦਾਨਾ ਜੀ ਦਾ ਅਖੀਰਲਾ ਸਮਾਂ ਆਇਆ। ਉਸ ਹਿਸਾਬ ਨਾਲ ਵੇਖੀਏ ਕਰਤਾਰਪੁਰ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਦੇ ਕੋਲ ਨੇ। ਜਿਸ ਵੇਲੇ ਭਾਈ ਮਰਦਾਨਾ ਜੀ ਦਾ ਅਖੀਰਲਾ ਸਮਾਂ ਆਇਆ ਨਾ, ਅੱਜ ਆਪਣੇ ਹੱਥਾਂ ਦੇ ਨਾਲ ਰਬਾਬ ਨੂੰ ਸੁੰਦਰ ਕੱਪੜੇ ਤੇ ਵਲੇਟਿਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਰਬਾਬ ਫੜਾਤੀ, ਤਾਂ ਆਪਣਾ ਸਿਰ ਨਾ ਗੁਰੂ ਨਾਨਕ ਪਾਤਸ਼ਾਹ ਦੀ ਗੋਦੀ 'ਚ ਰੱਖ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਤੁਸੀਂ ਮੇਰਾ ਬੜਾ ਸਾਥ ਦਿੱਤਾ ਹੈ। ਨਾਲ ਨਾਲ ਪਿਆਰ ਨਾਲ ਮੱਥੇ ਤੇ ਹੱਥ ਫੇਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਜਿਵੇਂ ਇੱਕ ਪਿਓ ਆਪਣੇ ਪੁੱਤਰ ਨਾਲ ਲਾਡ ਕਰਦਾ ਹੈ, ਪਿਆਰ ਨਾਲ ਹੱਥ ਫੇਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ ਬ੍ਰਾਹਮਣਾਂ ਵਾਂਗੂ ਤੁਹਾਡੇ ਸਰੀਰ ਨੂੰ ਜਲ ਪ੍ਰਵਾਹ ਕਰੀਏ ਜਾਂ ਇਹਦਾ ਸੰਸਕਾਰ ਕਰੀਏ ਜਾਂ ਹਵਾ ਦੇ ਵਿੱਚ ਛੱਡ ਦਈਏ ਤੇ ਜਾਂ ਤੁਹਾਡੀ ਕਬਰ ਬਣਾ ਦਈਏ। ਭਾਈ ਮਰਦਾਨਾ ਜੀ ਦੋਵੇਂ ਹੱਥ ਜੋੜੇ, ਬਾਬਾ ਇਹ ਸਰੀਰ ਦੀ ਕਬਰ ਚੋਂ ਕੱਢ ਕੇ, ਇਹ ਚਮੜੇ ਦੀ ਕਬਰ ਚੋਂ ਕੱਢ ਕੇ ਹੁਣ ਪੱਥਰਾਂ ਦੀ ਕਬਰ 'ਚ ਪਾਉਣ ਲੱਗਾ। ਨਹੀਂ ਬਾਬਾ, ਉਹ ਮਰਦਾਨੇ ਤੈਨੂੰ ਮਸ਼ਹੂਰ ਕਰ ਦਈਏ, ਲੋਕ ਤੇਰੀ ਕਬਰ ਤੇ ਆਇਆ ਕਰਨਗੇ, ਤੇਰੀ ਪੂਜਾ ਕਰਿਆ ਕਰਨਗੇ। ਨਹੀਂ ਬਾਬਾ, ਹੁਣ ਇਹ ਸਰੀਰ ਦੀ ਕਬਰ ਚੋਂ ਕੱਢ ਕੇ ਪੱਥਰਾਂ ਦੀ ਕਬਰ 'ਚ ਨਾ ਪਾਈ।
ਬਾਬਾ ਇੱਕੋ ਹੀ ਬੇਨਤੀ ਹੈ, ਮੈਨੂੰ ਆਪਣੇ ਚਰਨਾਂ ਵਿੱਚ ਰੱਖੀ, ਬਸ ਮੈਨੂੰ ਆਪਣੇ ਚਰਨਾਂ ਵਿੱਚ ਰੱਖੀ। ਗੁਰੂ ਨਾਨਕ ਪਾਤਸ਼ਾਹ ਦੇ ਅੰਦਰ ਪਿਆਰ ਆਇਆ, ਆਖਣ ਲੱਗੇ ਭਾਈ ਮਰਦਾਨਾ ਜੀ ਤੁਸੀਂ ਮੇਰੇ ਸਾਥੀ ਹੋ, ਤੁਸੀਂ ਮੇਰੇ ਭਾਈ ਹੋ। ਭਾਈ ਮਰਦਾਨਾ ਜੀ ਕੀ ਕਹਿੰਦੇ ਹੋ? ਸਤਿਗੁਰੂ ਮੈਨੂੰ ਆਪਣੇ ਚਰਨਾਂ 'ਚ ਰੱਖਿਓ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਤਾਂ ਮੇਰੇ ਹਿਰਦੇ 'ਚ ਹੋ, ਤੁਹਾਡਾ ਵਾਸਾ ਮੇਰੇ ਹਿਰਦੇ ਵਿੱਚ ਹੋਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਮਰਦਾਨਾ ਜੀ ਨੇ ਫਿਰ ਗੁਰਮੁਖੋ ਸਤਿਗੁਰ ਦੀ ਗੋਦ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਸਤਿਗੁਰ ਦੇ ਦਰਸ਼ਨ ਕਰਦਿਆਂ ਕਰਦਿਆਂ ਇਹ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਉਹ ਕੱਪੜੇ ਦੀ ਰਬਾਬ ਲੈ ਕੇ ਜਦੋਂ ਆਏ, ਇਧਰੋਂ ਭਾਈ ਮਰਦਾਨਾ ਜੀ ਦੇ ਪੁੱਤਰ ਭਾਈ ਰਜਾਦਾ ਜੀ, ਭਾਈ ਸਜਾਦਾ ਜੀ ਨੂੰ ਬੁਲਾਇਆ। ਵੇਖਦੇ ਨੇ ਅੱਬੂ ਕਿੱਥੇ ਹੈ? ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡਾ ਅੱਬੂ ਆਪਣੇ ਘਰ ਚਲਾ ਗਿਆ ਹੈ। ਉਹ ਵਿਰਾਗ ਕਰਨ ਲੱਗੇ ਤੇ ਗੁਰੂ ਨਾਨਕ ਜੀ ਕਹਿੰਦੇ ਵਿਰਾਗ ਨਾ ਕਰੋ, ਜਿਹੜੇ ਆਪਣੇ ਘਰ ਚਲੇ ਜਾਣ ਨਾ ਉਹਨਾਂ ਵਾਸਤੇ ਵਿਰਾਗ ਨਹੀਂ ਕਰੀਦਾ। ਤੇ ਭਾਈ ਸਜਾਦੇ ਜੀ ਨੂੰ ਆਖਣ ਲੱਗੇ ਗੁਰੂ ਨਾਨਕ ਪਾਤਸ਼ਾਹ ਜੀ ਮੰਗੋ ਕੀ ਮੰਗਦੇ ਹੋ? ਤੇ ਉਸ ਵੇਲੇ ਆਖਿਆ ਭਾਈ ਸਜਾਦਾ ਜੀ ਨੇ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਫਿਰ ਜਿਹੜੀ ਦਾਤ ਤੁਸੀਂ ਮੇਰੇ ਅੱਬੂ ਨੂੰ ਦਿੱਤੀ ਸੀ ਨਾ, ਉਹ ਦਾਤ ਅੱਜ ਮੇਰੀ ਝੋਲੀ 'ਚ ਪਾ ਦਿਓ, ਭਾਵ ਰਬਾਬ ਮੇਰੀ ਝੋਲੀ 'ਚ ਪਾ ਦਿਓ। ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁਬਾਰਕ ਹੱਥਾਂ ਨਾਲ ਰਬਾਬ ਤੋਂ ਕੱਪੜਾ ਲਾਹਿਆ, ਭਾਈ ਸਜਾਦੇ ਨੂੰ ਰਬਾਬ ਫੜਾਈ, ਆਖਿਆ ਸਜਾਦਿਆ ਫਿਰ ਚੱਲ ਅੱਜ ਤੇਰੇ ਅੱਬੂ ਦੀ ਯਾਦ ਵਿੱਚ ਮੇਰੇ ਮਿੱਤਰ, ਮੇਰੇ ਸਾਥੀ, ਮੇਰੇ ਭਾਈ ਦੀ ਯਾਦ 'ਚ ਕੀਰਤਨ ਕਰੀਏ। ਉੱਥੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸਾਥੀ ਭਾਈ ਮਰਦਾਨਾ ਜੀ, ਆਪਣੇ ਮਿੱਤਰ ਭਾਈ ਮਰਦਾਨਾ ਜੀ ਦੀ ਯਾਦ 'ਚ ਫਿਰ ਕੀਰਤਨ ਕੀਤਾ। ਗੁਰਮੁਖੋ ਮੇਰੇ ਕਹਿਣ ਦਾ ਇਸ਼ਾਰਾ ਸਮਝਿਓ, ਭਾਈ ਮਰਦਾਨਾ ਜੀ ਨੇ ਤਕਰੀਬਨ ਚੁਰੰਜਾ ਸਾਲ ਦਾ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਬਤੀਤ ਕੀਤਾ। ਪੰਜ ਦਹਾਕਿਆਂ ਤੋਂ ਵੱਧ ਸਮਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਬਤੀਤ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਲਾ ਰਬਾਬ ਵਜਾਇਂਦਾ ਮਜਲਸ ਮਰਦਾਨਾ ਮੀਰਾਸੀ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਹਿਰਦੇ 'ਚ ਵਸਾ ਲਿਆ, ਆਖਿਆ ਸੀ ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ। ਬਿਹਾਗੜੇ ਕੀ ਵਾਰ ਦੇ ਵਿੱਚ ਫਿਰ ਗੁਰੂ ਗ੍ਰੰਥ ਸਾਹਿਬ 'ਚ ਸਤਿਗੁਰ ਨੇ ਸ਼ਬਦ ਉਚਾਰਨ ਕੀਤਾ, ਸਲੋਕ ਮਰਦਾਨਾ ਪਹਿਲਾ। ਆਖਿਆ ਸੀ ਨਾ ਮਰਦਾਨਿਆ ਜਿੱਥੇ ਮੇਰਾ ਵਾਸਾ ਹੋਵੇਗਾ ਉੱਥੇ ਹੀ ਤੇਰਾ ਵਾਸਾ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਸ਼ਬਦ ਨੇ, ਭਾਈ ਮਰਦਾਨਾ ਜੀ ਸੁਰਤ ਨੇ ਗੁਰਮੁਖੋ।